ਪੰਜਾਬ ਦੇ ਵਿੱਚ ਅੱਜ ਲੋਕ ਸਭਾ ਚੋਣਾਂ ਚੱਲਦੀਆਂ ਪਈਆਂ ਨੇ। ਅੱਜ ਜਿਹੜੀ VOTING ਹੁੰਦੀ ਪਈ ਆ ਮੁਹਾਲੀ ਦੇ ਸੈਕਟਰ ਇਕਹੱਤਰ ਦੇ ਅ, ਜਿਹੜੇ ਕਿ ਇੱਥੇ ਮੌਜੂਦ ਆ, ਤੁਸੀਂ ਦੇਖ ਸਕਦੇ ਹੋ ਤੁਹਾਡੀ ਵੋਟ ਤੁਹਾਡੀ ਆਵਾਜ਼। ਵੋਟ ਪਾ ਕੇ ਜਿਹੜੇ ਕਿ ਲੋਕ ਬਾ- ਵਾਪਸ ਜਿਹੜੇ ਕਿ ਬਾਹਰ ਆ ਰਹੇ ਨੇ। ਸਾਡੇ ਨਾਲ ਅ, ਮਿੱਡੂਖੇੜਾ ਨੇ। ਅ, ਬਾਈ ਜੀ, ਕਿਵੇਂ ਦੇਖਦੇ ਹੋ, ਕਿਵੇਂ ਚੱਲਦੀ ਪਈ ਅੱਜ VOTING?
VOTING ਤਾਂ ਬਹੁਤ ਵਧੀਆ ਚੱਲ ਰਹੀ ਹੈ। ਸਵੇਰ ਦਾ ਬੜਾ ਸ਼ਾਂਤੀਪੂਰਨ ਇਲੈਕਸ਼ਨ ਚੱਲ ਰਿਹਾ ਤੇ ਅਸੀਂ ਹੁਣ ਮੈਂ ਵੀ ਵੋਟ ਪਾ ਕੇ ਹੀ ਨਿਕਲੇ ਹਾਂ ਤੇ ਵੈਸੇ ਥੋੜ੍ਹਾ ਜਿਹਾ ਗਰਮੀ ਕਰਕੇ ਵੋਟ ਦੀ ਦ- ਦਿੱਕਤ ਆ ਰਹੀ, ਪੋਲਿੰਗ ਦੀ ਪੋਲਿੰਗ ਪਰਸੈਂਟੇਜ ਬਹੁਤ ਘੱਟ ਹੈ, ਪਰ ਬੜਾ ਸ਼ਾਂਤੀਪੂਰਨ ਇਲੈਕਸ਼ਨ ਹੈ ਤੇ ਬੜੇ ਸੂਝਵਾਨ ਤਰੀਕੇ ਨਾਲ ਇਲੈਕਸ਼ਨ ਚੱਲ ਰਿਹਾ ਇਸ ਟਾਈਮ।
ਹੂੰ ਪਰ ਕਿਵੇਂ ਲੱਗਦਾ ਕਿ ਕਿਉਂਕਿ ਸਵੇਰੇ ਸੱਤ ਵਜੇ ਤੋਂ VOTING ਸ਼ੁਰੂ ਹੋ ਗਈ ਸੀ, ਪਰ ਜਿਸ ਹਿਸਾਬ ਦੀ ਗਰਮੀ ਹੈ, ਗਰਮੀ ਕਰਕੇ ਜਿਹੜੀ ਨਹੀਂ ਵੋਟ ਪੈ ਰਹੀ, ਉਹਦਾ ਕਿੰਨਾ ਕੁ ਜਿਹੜਾ ਮਤਲਬ ਘਾਟਾ ਨਜ਼ਰ ਆਊਗਾ?
ਦੇਖੋ ਜੀ, ਇਸ ਚੀਜ਼ ਦਾ ਘੱਟ ਤਾਂ ਪੈਣਾ ਹੀ ਹੈ, ਜਿਹੜੀ VOTING ਘੱਟ ਨਹੀਂ ਹੈ। VOTING ਵੋਟ ਆਪਣਾ ਅਧਿਕਾਰ ਹੈ, ਵੋਟ ਆਪਾਂ ਨੂੰ ਪਾਉਣੀ ਚਾਹੀਦੀ ਹੈ, ਬਟ ਹਾਂ ਵ- ਗਰਮੀ ਦੇ ਕਾਰਨ ਵੋਟ ਦਾ ਜਿਹੜਾ ਪਰਸੈਂਟੇਜ ਆ ਉਹ ਬਹੁਤ ਘੱਟ ਰਿਹਾ, ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ। ਮੈਂ ਸਾਰੇ ਆਪਦੇ ਵਾਰਡ ਦੇ ਵਾਸੀਆਂ ਨੂੰ ਵੀ ਅ, ਅਪੀਲ ਕੀਤੀ ਸੀਗੀ ਸਾਰਿਆਂ ਨੂੰ ਵੀ ਘਰੋਂ ਘਰੀ ਜਾ ਕੇ, ਅ, ਹੁਣ ਦੁਪਹਿਰੇ ਥੋੜ੍ਹੀ ਜਿਹੀ ਘਟੀ ਹੈ ਪਰ ਸ਼ਾਮ ਨੂੰ ਮੈਨੂੰ ਲੱਗਦਾ ਠੀਕ ਹੋ ਜੂਗੀ, ਵੋਟ ਪਰਸੈਂਟੇਜ ਸਹੀ ਆ ਜੂਗੀ। ਸਾਰਿਆਂ ਨੂੰ ਆਪਾਂ ਘਰਾਂ ਦੇ ਵਿੱਚੋਂ ਲੈ ਕੇ ਗੱਡੀਆਂ ਲਾਈਆਂ ਵੀਆਂ ਤੇ ਲੈ ਕੇ ਆ ਰਹੇ ਹਾਂ ਤੇ ਠੀਕ ਹੈ, ਵੋਟ ਪਰਸੈਂਟੇਜ ਵਧਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ।
ਕਿਵੇਂ ਲੱਗਦਾ, ਤੁਸੀਂ ਅੱਜ ਪੂਰੇ ਅਨੰਦਪੁਰ ਸਾਹਿਬ ਹਲਕੇ 'ਚ ਅ, ਫੇਰੀ ਕਰਕੇ ਆਏ ਹੋ, ਕਿਵੇਂ ਰਿਸਪੌਂਸ ਕਿਵੇਂ ਦਾ ਦਿੱਤਾ?
ਦੇਖੋ ਜੀ, ਬਹੁਤ ਸੋਹਣਾ ਰਿਸਪੌਂਸ ਹੈ। ਅਕਾਲੀ ਦਲ ਨੇ ਜਿਹੜੇ ਪਿਛਲੇ ਦਸਾਂ ਸਾਲਾਂ ਦੇ ਵਿੱਚ ਕੰਮ ਕੀਤੇ ਸੀ, ਕੰਮ ਦੇ ਆਧਾਰ ਦੇ ਉੱਤੇ ਵੋਟ ਮੰਗੀ ਗਈ ਹੈ ਤੇ ਕੰਮ ਦੇ ਆਧਾਰ ਦੇ ਉੱਤੇ ਲੋਕਾਂ ਨੂੰ ਇਹ ਚੀਜ਼ ਸਮਝ ਵੀ ਆ ਗਈ ਹੈ। ਸੋ ਇਸ ਕਰਕੇ ਅਕਾਲੀ ਦਲ ਨੂੰ ਬਹੁਤ ਵਧੀਆ ਹੁੰਗਾਰਾ ਅੱਜ ਦੀ ਡੇਟ 'ਚ ਤੇ ਬਹੁਤ ਉਤਸ਼ਾਹ ਨਾਲ ਅਕਾਲੀ ਦਲ ਨੂੰ ਵੋਟ ਪੈ ਰਹੀ ਹੈ। ਹਰ ਕੰਸਟੀਟਿਊਂਸੀ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਬਹੁਤ ਵਧੀਆ ਪੈ ਰਹੀ ਹੈ। ਤੇ ਅਨੰਦਪੁਰ ਸਾਹਿਬ ਦੀ ਮੈਂ ਗੱਲ ਕਰਾਂ ਤੇ ਅਨੰਦਪੁਰ ਸਾਹਿਬ ਦੇ ਵਿੱਚ ਮੁਹਾਲੀ ਵੀ ਆ ਜਾਂਦਾ। ਮੁਹਾਲੀ ਦੇ ਮੈਂ ਤਕਰੀਬਨ ਸਾਰੇ ਪਿੰਡਾਂ ਦੇ ਵਿੱਚ ਅਸੀਂ ਸਾਰਿਆਂ 'ਚ ਗੇੜਾ ਕੱਢ ਕੇ ਆਏ ਹਾਂ ਹੁਣ ਤੇ ਬੜਾ ਸੋਹਣਾ ਰਿਸਪੌਂਸ ਮਿਲਿਆ ਸਾਨੂੰ ਤੇ ਬਹੁਤ ਵਧੀਆ ਵੋਟ ਤਰੀਕੇ ਨਾਲ VOTING ਹੋ ਰਹੀ ਹੈ।
ਕੀ ਲੱਗਦਾ ਹੈ ਫਿਰ ਚਾਰ ਜੂਨ ਨੂੰ, ਆਹ ਦੋ ਦਿਨ ਰਹਿ ਗਏ ਰਿਜ਼ਲਟ ਆਉਣਾ ਹੈ, ਕੀ ਲ- ਕਿਵੇਂ ਦਾ ਮਹਿਸੂਸ ਹੋ ਰਿਹਾ?
ਮਹਿਸੂਸ ਬੜਾ ਵਧੀਆ ਹੋ ਰਿਹਾ ਜੀ। ਜਦੋਂ ਦੇਖੋ ਜੰਗ ਦਾ ਜੋ ਚੱਲ ਪਏ ਤੇ ਉਦੋਂ ਬਾਅਦ ਰਿਜ਼ਲਟ ਆਉਣੇ ਹੋਣ ਤੇ ਉਹ ਠੀਕ ਹੈ ਜੀ, ਜੰਗ ਆਪਦੀ ਲੜਨੀ ਚਾਹੀਦੀ ਹੈ ਤਕੜੇ ਹੋ ਕੇ ਤੇ ਰਿਜ਼ਲਟ ਵੀ ਉਹਦੇ ਬਹੁਤ ਵਧੀਆ ਆਉਂਦੇ। ਜੇ ਚੰਗਾ ਕੰਮ ਕੀਤਾ ਤੇ ਜੇ ਅਸੀਂ ਪਿਛਲੇ ਦਸ ਦਸਾਂ ਸਾਲਾਂ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਲੀਡਰਸ਼ਿਪ ਦੇ ਥੱਲੇ ਅਸੀਂ ਸਾਰੇ ਪੰਜਾਬ ਦਾ ਵਿਕਾਸ ਕੀਤਾ, ਉਸੇ ਵਿਕਾਸ ਦੇ ਆਧਾਰ ਦੇ ਉੱਤੇ ਹੀ ਅਸੀਂ ਵੋਟਾਂ ਮੰਗੀਆਂ ਤੇ ਉਸ ਵਿਕਾਸ ਦੇ ਆਧਾਰ ਦੇ ਉੱਤੇ ਸਾਨੂੰ ਵੋਟਾਂ ਲੋਕਾਂ ਨੇ ਪਾਈਆਂ ਵੀ ਹੈ ਤੇ ਲੋਕਾਂ ਨੇ ਬਹੁਤ ਵਧੀਆ, ਬਹੁਤ ਸੋਹਣਾ ਪਿਆਰ ਦਿੱਤਾ ਸਾਨੂੰ। ਸੋ ਇਸ ਕਰਕੇ ਸਾਡਾ ਜਿਹੜਾ ਮਨੋਬਲ ਹੈ ਕੋਈ ਡਿੱਗਿਆ ਨਹੀਂ, ਸਾਡਾ ਮਨੋਬਲ ਬਹੁਤ ਹਾਈ ਹੈ, ਪੂਰੇ ਕੌਨਫੀਡੈਂਟ ਹਾਂ ਅਸੀਂ। ਸੋ ਨੋ ਵਰੀ, ਸਾਨੂੰ ਵੋਟਾਂ ਚੰਗੀ ਤੇ ਬਹੁਤ ਵਧੀਆ ਪੈਣੀਆਂ ਤੇ ਵਧੀਆ ਸੀਟਾਂ ਤੇ ਅਸੀਂ।
ਤੁਸੀਂ ਸਾਰੇ ਬੂਥਾਂ ਤੇ ਜਾ ਕੇ ਆਏ ਹੋ, ਕਿਤੇ ਵੀ ਕੋਈ ਅ, ਆਨਾਕਾਨੀ ਜਾਂ ਕੋਈ ਉੱਚੀ ਨੀਚ ਕਾ ਕੋਈ ਗੱਲ, ਜਾਂ ਕਿਤੇ ਕਹਿੰਦੇ ਬੂਥ ਕੈਪਚਰਿੰਗ ਹੁੰਦੀ ਹੈ ਜਾਂ ਕੁਛ ਇਦਾਂ ਦਾ ਕੋਈ ਮਾਹੌਲ ਮੁਹਾਲੀ 'ਚ ਲੱਗਿਆ ਹੋਵੇ?
ਉਹ ਨਹੀਂ ਜੀ, ਇਹੋ ਜਿਹੀ ਕੋਈ ਗੱਲ ਨਹੀਂ। ਬੂਥ ਕੈਪਚਰਿੰਗ ਵਗੈਰਾ ਜਿਹੜੀ ਹੈ ਇਹ ਤਾਂ ਨਾ ਬੜੀਆਂ ਪੁਰਾਣੀਆਂ ਗੱਲਾਂ ਹੁੰਦੀਆਂ ਸੀਗੀਆਂ, ਹੁੰਦੀ ਸੀ। ਅੱਜ ਕੱਲ੍ਹ ਬੜਾ ਸੋਹਣਾ ਐਡਮਿਨਿਸਟ੍ਰੇਸ਼ਨ ਨੇ ਬਹੁਤ ਸਟ੍ਰਿਕਟਲੀ ਮਤਲਬ ਕਿ ਸਟ੍ਰਿਕਟ ਐਕਸ਼ਨਸ ਲੈ ਰਹੀ ਹੈ ਤੇ ਐਡਮਿਨਿਸਟ੍ਰੇਸ਼ਨ ਬਹੁਤ ਸਟਰੋਂਗ ਹੁੰਦੀ ਹੈ ਤੇ ਨਾਲੇ ਲੋਕ ਵੀ ਬੜੇ ਸੂਝਵਾਨ ਹੋ ਗਏ ਹੈ ਤੇ ਸਿਸਟਮ ਸਾਰਾ ਬਦਲ ਚੁੱਕਿਆ। ਸੋ ਇਹੋ ਜਿਹੀ ਕੋਈ ਗੱਲ ਨਹੀਂ ਬੂਥ ਕੈਪਚਰਿੰਗ ਵਾਲੀ, ਸਾਰੇ ਬੜੇ ਪਿਆਰ ਨਾਲ ਮਿਲ ਵਰਤਦੇ ਆ ਸਾਰੇ, ਕਾਂਗਰਸ, ਆਪ, ਆਮ ਆਦਮੀ ਪਾਰਟੀ ਤੇ ਬੀਜੇਪੀ ਵਾਲੇ ਸਾਰੇ, ਤਕਰੀਬਨ ਅਕਾਲੀ ਦਲ, ਸਾਰੇ ਮਿਲ ਵਰਤਣ ਵਾਲੇ, ਕੋਈ ਲੜਾਈ ਲੜੂਈ ਵਾਲਾ, ਕੋਈ ਦੰਗੇ ਫਸਾਦ ਵਾਲੀ ਕੋਈ ਗੱਲ ਨਹੀਂ ਗੀ ਤੇ ਬਹੁਤ ਸੋਹਣੇ ਤਰੀਕੇ ਨਾਲ ਭਾਈਚਾਰਕ ਸਾਂਝ ਦੇ ਨਾਲ ਇਲੈਕਸ਼ਨ ਹੋ ਰਿਹਾ ਤੇ ਵੋਟ ਪੈ ਰਹੀ ਹੈ। ਵੋਟ, ਹਾਂ ਗੱਲ ਇਹ ਹੈ ਵੀ ਵੋਟ ਜਿਹੜਾ ਜਿਹਨੇ ਵੀ ਜਿੱਥੇ ਪਾਉਣੀ ਹੈ ਉਹ ਤਾਂ ਉਹਨੇ ਪਾਉਣੀ ਹੈ, ਬਟ ਆਪਸ ਵਿੱਚ ਕੋਈ ਐਸੀ ਗੱਲ ਲੜਾਈ ਲੜੂਈ ਵਾਲੀ ਕੋਈ ਗੱਲ ਨਹੀਂ, ਬੜੀ ਸ਼ਾਂਤੀਪੂਰਵਕ ਇਲੈਕਸ਼ਨ ਚੱਲ ਰਿਹਾ ਅੱਜ ਦੀ ਡੇਟ 'ਚ।
ਧੰਨਵਾਦ। ਸੋ ਬਿਲਕੁਲ ਇਹ ਸਨ ਅਜਪਾਲ ਮਿੱਡੂਖੇੜਾ, ਜਿਹੜੇ ਕਿ ਅੱਜ ਮੁਹਾਲੀ VOTING ਵੋਟ ਪਾ ਕੇ ਆਏ ਨੇ, ਕਿਉਂਕਿ ਅਕਾਲੀ ਦਲ ਪਾਰਟੀ ਤੋਂ ਜਿਹੜੇ ਕਿ ਬਿਲੋਂਗ ਕਰਦੇ ਨੇ। ਪੂਰੇ ਅਨੰਦਪੁਰ ਸਾਹਿਬ ਹਲਕੇ ਦੀ ਗੱਲ ਕਰ ਲਈਏ, ਪੂਰੇ ਪੰਜਾਬ ਦੀ ਗੱਲ ਕਰ ਲਈਏ, ਬਹੁਤ ਹੀ ਵਧੀਆ ਢੰਗ ਨਾਲ ਕਹਿੰਦੇ ਸ਼ਾਂਤਮਈ ਢੰਗ ਦੇ ਨਾਲ ਜਿਹੜੀ ਕਿ VOTING। ਕੀ ਨਾਮ ਹੈ ਜੀ ਆਪਣਾ?
ਮੈਂ ਸੁਖਦੀਪ ਸਿੰਘ ਜੀ।
ਸੁਖਦੀਪ ਜੀ, ਕਿਹਨੂੰ ਵੋਟ ਪਾ ਕੇ ਆਏ ਹੋ? ਤੁਹਾਡਾ ਵੋਟ ਹੁਣ ਤਾਂ ਤੁਸੀਂ ਪਾ ਆਏ।
ਮਰਜ਼ੀ। ਹਾਂਜੀ ਹਾਂਜੀ ਭਾਈ ਹਾਂਜੀ।
ਹਾਂ, ਕਿਵੇਂ ਲੱਗਦਾ ਹੈ, ਕਿਵੇਂ ਦੀਆਂ ਐਤਕੀ ਜਿਹੜੀ ਕਿ ਲੋਕ ਸਭਾ ਚੋਣਾਂ ਨੇ, ਕੀ ਤੁਹਾਨੂੰ ਮਤਲਬ ਕੁਝ ਨਵਾਂ ਬਦਲਾਅ ਜਾਂ ਕਿਵੇਂ ਦਾ ਲੱਗਦਾ? ਅੱਜ ਵੋਟ ਪਾਉਣ ਗਏ ਸੀ, ਕੀ ਮਹਿਸੂਸ ਕਰਕੇ ਵੋਟ ਪਾ ਕੇ ਆਏ ਹੋ?
ਬਦਲਾਅ ਜ਼ਰੂਰੀ ਹੈ ਚਾਹੀਦਾ।
ਹੂੰ
ਹਾਂ, ਉਸ ਉਸ ਕਰਕੇ ਵੋਟ ਪਾ ਕੇ ਆਏ ਹਾਂ, ਬਦਲਾਅ ਜ਼ਰੂਰੀ ਹੈ।
ਹਾਂ, ਠੀਕ ਹੈ।
ਹਾਂਜੀ।
ਸੋ ਬਿਲਕੁਲ ਕਿਵੇਂ ਲੱਗਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਸ ਸਮੇਂ ਗਰਮੀ ਵੀ ਬਹੁਤ ਹੈ, ਲੋਕ ਕਾਫੀ ਜਿਹੜੇ ਕਈ ਵਾਰੀ ਤਾਂ ਘਰੋਂ ਹੀ ਕਹਿੰਦੇ ਝਿਜਕਦੇ ਪਏ ਆ ਵੀ ਕਿੱਥੇ ਜਾਈਏ ਵੋਟ ਪਾਉਣ, ਪਰ ਕੀ ਲੱਗਦਾ ਸਰਕਾਰਾਂ ਦੇ ਜੇ ਆਪਾਂ ਗੱਲ ਕਰ ਲਈਏ, ਕਿਉਂਕਿ ਸਭ ਸਭ ਨੂੰ ਉਮੀਦ ਸੀ ਵੀ ਇੱਕ ਇੱਕ ਜੂਨ ਆਊਗੀ ਤੇ ਵੋਟ ਪਾਵਾਂਗੇ, ਪਰ ਪੰਜਾਬ ਦੇ ਹਾਲਾਤ ਕੀ ਲੱਗਦਾ?
ਹਾਂਜੀ ਹਾਂ, ਬਿਲਕੁਲ। ਝਿਜਕਦੇ ਹਾਂ। ਹਾਂਜੀ। ਬਈ ਸਾਰਿਆਂ ਨੂੰ ਚਾਅ ਸੀ ਇੱਕ ਜੂਨ ਦਾ ਜੀ ਆਹ। ਹਾਂ ਵੀ ਵੋਟ ਪਾਉਣੀ ਹੈ ਜਾਣੀ ਜ਼ਰੂਰ, ਬਦਲਾਅ ਚਾਹੀਦਾ ਜ਼ਰੂਰ।
ਹੂੰ
ਸ਼ਾਮ ਨਹੀਂ ਨਹੀਂ ਆਏ, ਸ਼ਾਮ ਨੂੰ ਜ਼ਰੂਰ ਆਉਣਗੇ, ਸੁਬਾਹ ਤੋਂ ਲੈ ਕੇ ਸ਼ਾਮ ਤੱਕ ਵੋਟ ਬਹੁਤ ਪਊਗੀ।
ਬਿਲਕੁਲ। ਸੋ ਬਿਲਕੁਲ ਤੁਸੀਂ ਇੱਧਰ ਵੀ ਦੇਖ ਸਕਦੇ ਹੋ, ਜਿਹੜਾ ਕਿ ਸਲਿੱਪ ਚੈੱਕ ਕਰਕੇ ਉਸ ਤੋਂ ਬਾਅਦ ਜਿਹੜਾ ਕਿ ਅੱਗੇ ਭੇਜਿਆ ਜਾ ਰਿਹਾ ਹੈ ਵੋਟ ਪਾਉਣ ਵਾਸਤੇ।
ਹਾਂਜੀ ਹਾਂਜੀ।
ਸੋ ਨੌਜਵਾਨ ਵੀ ਜਿਹੜੇ, ਸੋ ਬਿਲਕੁਲ ਲੋਕ ਜਿਹੜੇ ਕਿ ਵੋਟ ਪਾ ਕੇ ਆ ਰਹੇ ਨੇ, ਪਹਿਲਾਂ ਜਿਵੇਂ ਕਿ ਬਾਹਰੋਂ ਬੂਥ ਦੇ ਉੱਪਰੋਂ ਸਲਿੱਪ ਲੈ ਕੇ ਉਸ ਤੋਂ ਬਾਅਦ ਵੋਟ ਪਾਉਣ ਆਉਂਦੇ ਨੇ। ਸੋ ਜੁੜੇ ਰਹੋ Summer News ਦੇ ਨਾਲ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੀ ਜਿੱਥੇ ਜਿੱਥੇ VOTING ਚੱਲਦੀ ਪਈ ਆ, ਹਰੇਕ ਬੂਥ ਦੀ ਕੱਲੀ ਕੱਲੀ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਠਾੜੂ, ਦਾ summer news, Mohali.